ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ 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 ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿਨਾਂ ਦੀ ਚਰਨ ਛੋਹ ਪਾਵਨ ਧਰਤੀ ਗੁਰਦੁਆਰਾ ਸ੍ਰੀ ਨਾਢਾ ਸਾਹਿਬ ਪਾਤਸ਼ਾਹੀ ਦਸਵੀਂ ਦਾ ਇਤਿਹਾਸ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਦੋਂ ਇੱਥੇ ਚਰਨ ਪਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਜਦੋਂ ਭੰਗਾਣੀ ਦੀ ਯੁੱਧ ਹੋਈ, ਬੜੇ ਭਿਆਨਕ ਯੁੱਧ ਹੋਇਆ ਸੀ ਉਹ, ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਹੈ। ਸਾਹਿਬਜ਼ਾਦਾ ਅਜੀਤ ਸਿੰਘ ਦੇ ਜਨਮ ਤੇ ਉਹਨਾਂ ਦਾ ਨਾਮ ਜੰਗ ਜਿੱਤਣ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਰੱਖਿਆ ਗਿਆ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਜਗਦੀਸ਼ ਪਿਤਾ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਨੇ ਪਾਉਂਟਾ ਸਾਹਿਬ ਦੀ ਧਰਤੀ ਤੋਂ। ਪਾਉਂਟਾ ਸਾਹਿਬ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚਾਲੇ ਪਾਏ ਆਪਣੀ ਫੌਜਾਂ ਦੇ ਸਮੇਤ, ਪਿਆਰਿਆਂ ਦੇ ਸਮੇਤ। ਸੋ ਪਾਉਂਟਾ ਸਾਹਿਬ ਤੋਂ ਬਾਅਦ ਹੁੰਦਾ ਹੈ ਇੱਕ ਕਿਰਪਾਲ ਮੋਚਨ ਸਾਹਿਬ ਗੁਰਦੁਆਰਾ ਸਾਹਿਬ, ਦੋ ਇਤਿਹਾਸਕ ਜਗ੍ਹਾ ਨੇ ਉੱਤੇ। ਗੁਰੂ ਨਾਨਕ ਸਤਿਗੁਰੂ ਜੀ ਦੀ ਵੀ ਚਰਨ ਛੋਹ ਧਰਤੀ ਹੈ ਉੱਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਦੋ ਪਾਤਸ਼ਾਹੀਆਂ ਉੱਤੇ ਗਈਆਂ ਨੇ, ਆਪਣੇ ਮੁਬਾਰਕ ਚਰਨ ਉੱਤੇ ਪਾਏ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਤੋਂ ਉਪਰੰਤ ਸਢੌਰਾ, ਜਿੱਥੇ ਕਿ ਪੀਰ ਬੁੱਧੂ ਸ਼ਾਹ ਰਹਿਣਾ ਕਰਦਾ ਸੀ, ਸੋ ਸਢੌਰੇ ਸਤਿਗੁਰੂ ਜੀ ਨੇ ਜਾਣਾ ਕੀਤਾ। ਸੋ ਉਪਰੰਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਮਾਣਕ ਟਾਬਰਾਂ ਆਦਿ ਨਗਰ ਜਿਹੜੇ ਸੀ ਰਾਏਪੁਰ ਰਾਣੀ ਦਾ, ਜੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੀ ਕਿਰਪਾ ਕੀਤੀ ਸੀ, ਰਾਣੀ ਕਾ ਰਾਏਪੁਰ ਨਾਮ ਉਸ ਸਥਾਨ ਦਾ ਵੱਜਦਾ ਹੈ ਜੀ। ਸਤਿਗੁਰੂ ਜੀ ਨੇ ਵਚਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਨਾਮ ਤੇ ਇਹ ਨਗਰ ਵਸੇਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਇਹ ਪੈਂਡਾ ਤੈਅ ਕਰਦਿਆਂ ਹੋਇਆਂ ਇੱਥੇ ਗੁਰਦੁਆਰਾ ਸ੍ਰੀ ਨਾਢਾ ਸਾਹਿਬ ਦੀ ਜਿਹੜੀ ਧਰਤੀ ਹੈ, ਇਸ ਜਗ੍ਹਾ ਤੇ ਪਹੁੰਚਦੇ ਨੇ। ਬਿਕਰਮੀ 1746 ਦਾ ਦਿਹਾੜਾ ਸੀ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਹੁੰਚੇ। ਉਸ ਸਮੇਂ ਇਸ ਜਗ੍ਹਾ ਤੇ ਘੱਗਰ ਦਰਿਆ ਵਹਿੰਦਾ ਹੁੰਦਾ ਸੀ। ਸੋ ਬਹੁਤ ਵੱਡਾ ਇੱਥੇ ਵਹਿਣ ਸੀ, ਕਹਿਣ ਤੋਂ ਭਾਵ ਜੰਗਲੀ ਪਰਗਨਾ ਸੀ, ਇਹ ਇਲਾਕਾ ਸੀ। ਤਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੀ ਫੌਜਾਂ ਦੇ ਸਮੇਤ ਇਸ ਜਗ੍ਹਾ ਤੇ ਆਪਣੇ ਚਰਨ ਪਾਉਂਦੇ ਨੇ, ਟਿਕਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਵੀ, ਉਹ ਵੀ ਇਸ ਪਾਵਨ ਸਥਾਨ ਤੇ ਉਹਨਾਂ ਦੇ ਨਾਲ ਆਏ ਸਨ, ਜਿਨ੍ਹਾਂ ਦੇ ਨਾਮ ਦੇ ਉੱਤੇ ਸਾਹਿਬਜ਼ਾਦਾ ਅਜੀਤ ਸਿੰਘ ਦੀਵਾਨ ਹਾਲ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਵੱਲੋਂ ਉਸਾਰੀ ਕੀਤੀ ਗਈ ਹੈ ਜੀ। ਸੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਜਦੋਂ ਪਹੁੰਚਦੇ ਨੇ, ਇੱਕ ਨਾਡੂ ਨਾਂ ਦਾ ਬੰਦਾ ਸੀ, ਉਹਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੁੱਧ ਪਾਣੀ ਦੀ ਸੇਵਾ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੁੱਛਣਾ ਕੀਤਾ ਕਿ ਭਾਈ, ਤੂੰ ਕੌਣ ਹੈ, ਕੀ ਕੰਮ ਕਾਜ ਹੈ ਤੇਰਾ, ਕੀ ਕਰਦਾ ਹੈ, ਕਿੱਥੇ ਰਹਿੰਦਾ ਹੈ? ਤਾਂ ਉਹਨੇ ਕਿਹਾ, ਮਹਾਰਾਜ, ਮੈਂ ਤਾਂ ਆਪ ਜੀ ਦਾ ਗਰੀਬ ਜਿਹਾ ਸਿੱਖ ਹਾਂ ਮਹਾਰਾਜ, ਬੜਾ ਗਰੀਬ ਬੰਦਾ ਮੈਂ ਤਾਂ। ਤਾਂ ਸਤਿਗੁਰੂ ਜੀ ਉਹਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨੂੰ ਵਚਨ ਕਰਦੇ ਨੇ ਕਿ ਨਹੀਂ, ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ ਤੇ ਤੇਰੀ ਸੇਵਾ ਜਿਹੜੀ ਗੁਰੂ ਨਾਨਕ ਦੇ ਦਰ ਤੇ ਕਬੂਲ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਨਾਂ ਤੇ ਇਹ ਸਥਾਨ, ਇਹ ਜਗ੍ਹਾ ਪ੍ਰਗਟ ਹੋਵੇਗੀ। ਸੰਸਾਰ ਦੇ ਵਿੱਚ, ਵਰਲਡ ਦੇ ਵਿੱਚ ਇਹ ਜਗ੍ਹਾ ਜਾਣੀ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸ਼ਾਹ ਬਣਾਇਆ ਤੇ ਉਹਦਾ ਨਾਮ ਨਾਡੂ ਸ਼ਾਹ ਰੱਖ ਦਿੱਤਾ ਗਿਆ, ਪ੍ਰਚਲਿਤ ਹੋਇਆ ਸੰਸਾਰ ਦੇ ਵਿੱਚ। ਤੇ ਨਾਡਾ ਸਾਹਿਬ, ਨਾਡੂ ਸ਼ਾਹ ਤੋਂ ਇਹ ਨਾਡਾ ਸਾਹਿਬ ਇਸ ਪਵਿੱਤਰ ਗੁਰਧਾਮ ਦਾ ਨਾਮ ਰੱਖਿਆ ਗਿਆ ਜੀ, ਨਾਡਾ ਸਾਹਿਬ। ਇੱਥੇ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਦਾ ਇਸ ਸਮੇਂ ਪ੍ਰਬੰਧ ਹੈ। 24 ਘੰਟੇ ਇੱਥੇ ਲੰਗਰ ਚੱਲਦਾ ਹੈ ਜੀ। ਉਪਰੰਤ ਇੱਥੇ ਡਿਸਪੈਂਸਰੀ ਹੈ, ਕਿਸੇ ਨੇ ਕੋਈ ਦਵਾਈ ਲੈਣੀ ਹੋਵੇ ਤੇ 24 ਘੰਟੇ ਵਾਸਤੇ ਸੰਗਤਾਂ ਦੇ ਵਾਸਤੇ ਸਰਾਂ ਜਿਹੜੀ ਹੈ ਬਣਾਈ ਗਈ ਹੈ ਜੀ। ਸੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਅਤੇ ਹੋਰ ਵੀ ਦਿਹਾੜੇ ਇੱਥੇ ਮਨਾਏ ਜਾਂਦੇ ਨੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿਹਾੜੇ ਤੋਂ ਭਾਵ ਕਿ ਹੋਰ ਜਿਹੜੇ ਭਗਤਾਂ ਦੇ, ਸੰਤਾਂ ਮਹਾਂਪੁਰਸ਼ਾਂ ਦੇ, ਇਸ ਤਰ੍ਹਾਂ ਹੋਰ ਵੀ ਗੁਰਦੇਵ ਪਿਤਾ ਜੀ ਦੇ ਜਿੰਨੀ ਪਾਤਸ਼ਾਹੀਆਂ ਹੋਈਆਂ ਨੇ, ਉਹਨਾਂ ਦੇ ਇੱਥੇ ਉਹਨਾਂ ਦੇ ਸੰਬੰਧ ਦੇ ਵਿੱਚ ਇੱਥੇ ਕੀਰਤਨ ਦਰਬਾਰ, ਕਥਾ ਦਰਬਾਰ ਆਦਿ ਸਮਾਗਮ ਮਨਾਏ ਜਾਂਦੇ ਤੇ ਹਰ ਮਹੀਨੇ ਇੱਥੇ ਪੂਰਨਮਾਸ਼ੀ ਦੇ ਦਿਹਾੜੇ ਨੂੰ ਵੱਡਾ ਜੋੜ ਮੇਲਾ ਲੱਗਦਾ ਹੈ ਜੀ। ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਨੇ, ਉਹ ਇਸ ਜਗ੍ਹਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਹੁੰਦੀਆਂ ਨੇ ਤੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਹੜਾ ਵੀ ਸੇਵਕ ਇੱਥੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ, ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰੂ ਜੀ ਦੀ ਉਹਦੀ ਝੋਲੀਆਂ ਜਿਹੜੀਆਂ ਨੇ ਭਰਪੂਰ ਕਰਦੇ ਹਨ। ਸੋ ਇਹ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਦਾ ਇਤਿਹਾਸ ਹੈ ਜੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਗੁਰਧਾਮ ਦੇ ਇਤਿਹਾਸਕ ਸਥਾਨ ਦੇ ਦਰਸ਼ਨ ਦੀਦਾਰੇ ਕਰੋ। ਪਾਉਂਟਾ ਸਾਹਿਬ ਤੋਂ ਇਹ ਰੋਡ ਚੱਲਦਾ ਹੈ, ਇੱਥੇ ਨੂੰ ਅਨੰਦਪੁਰ ਸਾਹਿਬ ਨੂੰ ਜਾਂਦਾ ਹੈ ਤੇ ਇਸ ਰੋਡ ਦੇ ਉੱਤੇ ਕਈ ਗੁਰਦੁਆਰਾ ਸਾਹਿਬ।